ਜੀਵਨ ਗੁਰੂ ਸਾਨੁ ਜੀਉ ਸੋਰਠ ਮਹਲਾ ਪੰਜਵਾ ਹਮਰੇ ਗਣਤ ਨਗੀਆਂ ਕਾਏ ਆਪਣਾ ਮਿਰਦ ਬਿਛਾੜ ਆਥ ਤੇਰਾ ਕੇ ਕਰ ਆਪਣੇ ਸਦਾ ਸਦਾ ਨਗਮਾ ਅਮਰੀ ਗਣਤ ਨਾ ਘਣੀਆਂ ਕਾਏ ਆਪਣਾ ਮਿਰਦ ਪਛਾਣ ਆਤ ਦੇ ਰਾਖੇ ਕਰ ਆਪਣੇ ਸਦਾ ਸਦਾ ਰਖਮਾਣ ਸਤਿ ਸਾਹਿਬ ਸਦ ਮੇਰਵਾਣ ਬੰਧ ਪਾਇਆ ਮੇਰਾ ਸਤ ਗੁਰ ਪੁਰੇ ਕਲਿਆਣ ਰਹਾ ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਣਣ ਖਾਣ ਆਪਣੇ ਦਾਸ ਕੀ ਆਪ ਕੰਜ ਰੱਖੀ ਨਾਨਕ ਸਦ ਗੁਰ ਬਾ ਉਪਾਇ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਨ ਆਪਣੇ ਦਾਸ ਕੀ ਆਪ ਪਹਿਜ ਰਾਖੀ ਨਾਨਕ ਸਤਿ ਕਰ ਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ